ਤੁਸੀਂ ਦੇਖ ਰਹੇ ਹੋ ਆਪਣਾ ਪੰਜਾਬ ਤੇ ਜਿੰਨੇ ਵੀ ਸਾਡੇ ਦਰਸ਼ਕ ਮੀਡੀਆ ਆਪਣਾ ਪੰਜਾਬ ਦੇ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਸ਼ਾਮ ਦਾ ਜਿਹੜਾ ਲਾਈਵ ਹੈ ਉਹ ਆਪਾਂ ਸੰਡੇ ਦਾ ਕੋਸ਼ਿਸ਼ ਕਰਾਂਗੇ ਕਿ ਹਰ ਸੰਡੇ ਆਪਾਂ ਇੱਕ ਲਾਈਵ ਕਰਿਆ ਕਰੀਏ। ਪੰਜਾਬ ਦੀ ਮਿੱਟੀ ਦੀ ਗੱਲ ਕਰਾਂਗੇ, ਪੰਜਾਬ ਦੀ ਧਰਤੀ ਦੀ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਸਮਾਜਿਕ, ਧਾਰਮਿਕ ਹੋਰ ਜੋ ਕੁਝ ਚੱਲ ਰਹੀਆਂ ਨੇ ਖਬਰਾਂ ਉਹਨਾਂ ਦੇ ਉੱਤੇ ਚਰਚਾ ਕਰਿਆ ਕਰਾਂਗੇ। ਤੇ ਆਪਣੇ ਐਤਵਾਰ ਦਾ ਜਿਹੜਾ ਦਿਨ ਹੈ ਇਹਦੇ ਵਿੱਚ ਆਪਾਂ ਹੋਰ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਪੂਰੇ ਹਫ਼ਤੇ ਚਰਚਾ ਦੇ ਵਿੱਚ ਰਹੀਆਂ ਉਹਦੀ ਗੱਲ ਕਰਿਆ ਕਰਾਂਗੇ। ਜਿਹੜੀਆਂ ਕਰੰਟ ਇਸ਼ੂਜ਼ ਹੈਗੀਆਂ ਉਹਦੇ ਉੱਤੇ ਤਾਂ ਆਪਾਂ ਚਰਚਾ ਕਰਨੀ ਓ ਕਰਨੀ ਹੈ। ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰੇ ਦੋਸਤਾਂ ਨੂੰ ਕਿ ਵੱਧ ਤੋਂ ਵੱਧ ਇਸ ਚੈਨਲ ਦੇ ਨਾਲ ਜੁੜੋ ਤਾਂ ਕਿ ਆਪਾਂ ਜਿਹੜਾ ਇਸ ਪ੍ਰੋਗਰਾਮ ਨੂੰ ਹੋਰ ਵਿਸ਼ਾਲ ਦਾਇਰਾ ਦੇ ਸਕੀਏ। ਸੋ ਮੇਰੀ ਇਹ ਕੋਸ਼ਿਸ਼ ਹੈ ਕਿ ਤੁਹਾਡੇ ਤੱਕ ਮਿਆਰੀ ਸਹੀ ਖਬਰਾਂ, ਪੰਜਾਬ ਦੀ ਅਸਲ ਤਸਵੀਰ ਤੁਹਾਡੇ ਤੱਕ ਲੈ ਕੇ ਆਈਏ। ਸੋ ਉਹਦੇ ਲਈ ਸਾਥ ਤੁਹਾਡਾ ਬੇਹੱਦ ਜ਼ਰੂਰੀ ਹੈ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਤੁਹਾਡਾ ਵੱਡੀ ਗਿਣਤੀ ਦੇ ਵਿੱਚ ਮੀਡੀਆ ਆਪਣਾ ਪੰਜਾਬ ਦੇ ਨਾਲ ਜੁੜਨਾ ਇਹ ਦਰਸਾਉਂਦਾ ਕਿ ਤੁਸੀਂ ਕਿੰਨਾ ਪਿਆਰ ਕਰਦੇ ਹੋ ਮੀਡੀਆ ਆਪਣਾ ਪੰਜਾਬ ਨੂੰ। ਸੋ ਗੱਲ ਕਰੀਏ ਅੱਜ ਕੁਝ ਖਬਰਾਂ ਦੇ ਉੱਤੇ ਜਿਹਦੇ ਉੱਤੇ ਅੱਜ ਆਪਾਂ ਨੇ ਚਰਚਾ ਕਰਨੀ ਹੈ। ਉਹਨਾਂ ਦੇ ਵਿੱਚ ਰਾਹੁਲ ਗਾਂਧੀ ਨੇ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਇੱਕ ਵਾਰੀ ਫਿਰ ਕਟਹਿਰੇ ਦੇ ਵਿੱਚ ਖੜਾ ਕੀਤਾ। ਸੋ ਕੀ ਕਹਿੰਦੇ ਨੇ ਰਾਹੁਲ ਗਾਂਧੀ ਤੇ ਕਿਸ ਤਰ੍ਹਾਂ ਉਹਨਾਂ ਨੇ ਕੀ ਸਵਾਲ ਚੁੱਕੇ ਨੇ, ਗੱਲ ਉਹਦੀ ਕਰਾਂਗੇ। ਇਲੈਕਸ਼ਨ ਕਮਿਸ਼ਨ ਨੇ ਕੀ ਜਵਾਬ ਦਿੱਤਾ ਉਹਦੇ ਉੱਤੇ ਵੀ ਆਪਾਂ ਚਰਚਾ ਕਰਨੀ ਹੈ। ਸੋ ਇਸ ਤੋਂ ਇਲਾਵਾ ਨਾਲ ਦੀ ਨਾਲ ਜਿਹੜਾ ਆਪਾਂ ਨੇ ਕੁਝ ਹੋਰ ਪੰਜਾਬ ਦੇ ਮੁੱਦੇ ਨੇ ਉਹਨਾਂ ਦੇ ਉੱਤੇ ਗੱਲਬਾਤ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕੱਲ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹ ਕਹਿੰਦੇ ਜਿਹੜੀ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹ ਅਗਰ ਉਹ ਸਹਿਮਤ ਨਹੀਂ ਹੁੰਦੇ ਤਾਂ ਕਿਸੇ ਵੀ ਕੀਮਤ ਤੇ ਉਹ ਜ਼ਮੀਨ ਜਿਹੜੀ ਉਹਨਾਂ ਤੋਂ ਨਹੀਂ ਲਈ ਜਾਏਗੀ। ਸੋ ਉਹਨਾਂ ਦਾ ਕਹਿਣਾ ਕਿ ਉਹ ਬਹੁਤ ਜਲਦ ਕਿਸਾਨਾਂ ਦੇ ਨਾਲ ਸੰਵਾਦ ਰਚਾਉਣਗੇ, ਸੋ ਗੱਲਬਾਤ ਕਰਨਗੇ। ਗੱਲਬਾਤ ਤੋਂ ਬਾਅਦ ਜੋ ਵੀ ਸ਼ੰਕੇ ਨੇ ਉਹ ਅਗਰ ਅਸੀਂ ਦੂਰ ਕਰਨ ਦੇ ਵਿੱਚ ਕਾਮਯਾਬ ਹੋਏ ਕਿਸਾਨੀ ਦੇ ਤਾਂ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ। ਸੋ ਪੰਜਾਬ ਸਰਕਾਰ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਚੁਫੇਰਿਓਂ ਜਿਹੜਾ ਵਿਰੋਧ ਹੋ ਰਿਹਾ ਉਸ ਚੀਜ਼ ਨੂੰ ਦੇਖਦੇ ਹੋਏ ਭਗਵੰਤ ਮਾਨ ਸਾਹਿਬ ਦੇ ਕੱਲ੍ਹ ਦੇ ਬਿਆਨ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ। ਕੱਲ੍ਹ ਆਪਣੇ ਪਰਿਵਾਰ ਸਮੇਤ ਉਹ ਚਮਕੌਰ ਸਾਹਿਬ ਪਹੁੰਚੇ ਸੀ, ਉੱਥੇ ਉਹਨਾਂ ਨੇ ਇਹ ਬਿਆਨ ਦਿੱਤਾ। ਸੋ ਇਹਦੇ ਕੀ ਮਾਇਨੇ ਨੇ, ਸੋ ਇਹਦੇ ਉੱਤੇ ਵੀ ਆਪਾਂ ਚਰਚਾ ਕਰਨੀ ਹੈ। ਸੋ ਇਸ ਤੋਂ ਇਲਾਵਾ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਨੇ, ਕਾਂਗਰਸ ਪਾਰਟੀ ਦੇ ਸਾਬਕ ਉਪ ਮੁੱਖ ਮੰਤਰੀ ਰਹੇ ਨੇ, ਉਹਨਾਂ ਦੇ ਬੇਟੇ ਨੂੰ ਧਮਕੀ ਦੇਣ ਵਾਲੇ ਨੂੰ ਵੀ ਪੁਲਿਸ ਨੇ ਧਰ ਦਬੋਚਿਆ। ਸੋ ਇਸ ਤਰ੍ਹਾਂ ਦੀਆਂ ਕੁਝ ਹੋਰ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਅੱਜ ਆਪਾਂ ਨੇ ਜਿਹੜੀ ਚਰਚਾ ਕਰਨੀ ਹੈ। ਸੋ ਤੁਸੀਂ ਜੁੜੇ ਰਹੋ ਮੀਡੀਆ ਆਪਣਾ ਪੰਜਾਬ ਦੇ ਨਾਲ। ਜਿਹੜੇ ਨਵੇਂ ਸਾਡੇ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਮੀਡੀਆ ਆਪਣਾ ਪੰਜਾਬ ਦੇ ਨਾਲ ਜੁੜਨ ਤੇ ਇਹਨੂੰ ਸਬਸਕ੍ਰਾਈਬ ਕਰਨ, ਸੋ ਤਾਂ ਕਿ ਇਸ ਆਪਾਂ ਪਰਿਵਾਰ ਨੂੰ ਹੋਰ ਵੱਡੇ ਪੱਧਰ ਦੇ ਉੱਤੇ ਲਿਜਾ ਸਕੀਏ। ਸੋ ਗੱਲ ਖਬਰਾਂ ਦੀ ਸ਼ੁਰੂਆਤ ਕਰੀਏ ਤਾਂ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਵਿਰੋਧੀ ਧਿਰ ਦੇ ਆਗੂ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਹੈ ਉਹ ਬੀਜੇਪੀ ਦੀ ਇੱਕ ਟੀਮ ਦੀ ਤਰ੍ਹਾਂ ਕੰਮ ਕਰ ਰਿਹਾ। ਸੋ ਇਹ ਰਾਹੁਲ ਗਾਂਧੀ ਨੇ ਇਲਜ਼ਾਮ ਲਾਏ ਨੇ। ਸੋ ਉਹਨਾਂ ਨੇ ਇਸ ਇਹਨਾਂ ਇਲਜ਼ਾਮਾਂ ਨੂੰ ਪੁਖਤਾ ਕਰਨ ਦੇ ਲਈ ਜੋ ਗੱਲਾਂ ਕਹੀਆਂ ਨੇ, ਉਹ ਕਹਿੰਦੇ ਜਿਹੜਾ ਯੂ ਬਿਹਾਰ ਦੇ ਵਿੱਚ ਪੈਂਹਠ ਲੱਖ ਤੋਂ ਉੱਪਰ ਲੋਕਾਂ ਦੇ ਨਾਮ ਸੂਚੀ ਚੋਂ ਹਟਾਏ ਗਏ ਨੇ ਜਾਂ ਉਹ ਲੱਭੇ ਹੀ ਨਹੀਂ ਗਏ ਵੋਟਰ, ਉਹ ਕੌਣ ਨੇ, ਕਹਿੰਦੇ ਇਸ ਕਰਕੇ ਜਿਹੜੀ ਇਹ ਸੂਈ ਸ਼ੱਕ ਦੀ ਸਾਡੀ ਹੋਰ ਗਹਿਰੀ ਹੁੰਦੀ ਹੈ। ਰਾਹੁਲ ਗਾਂਧੀ ਦੇ ਨਾਲ ਇੱਕ ਸੁਰ ਹੁੰਦੇ ਹੋਏ ਆਰਜੇਡੀ ਨੇਤਾ ਜਿਹੜਾ ਤੇਜਸਵੀ ਯਾਦਵ ਹੈ ਰਾਹੁਲ ਗਾਂਧੀ ਦੇ ਨਾਲ, ਉਹਨਾਂ ਨੇ ਵੀ ਇਸ ਗੱਲ ਦੇ ਵਿੱਚ ਇੱਕ ਜਿਵੇਂ ਕਹੀਏ ਵੀ ਸਹਿਮਤੀ ਦੇ ਦਿੱਤੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਤੇਜਸਵੀ ਯਾਦਵ ਦੱਸਦੇ ਨੇ ਕਿ ਮੇਰਾ ਆਪਣਾ ਨਾਮ ਇਸ ਲਿਸਟ ਦੇ ਵਿੱਚ ਨਹੀਂ ਹੈ। ਸੋ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਵੀ ਆਪਣਾ ਜਵਾਬ ਦਿੱਤਾ, ਉਹਦੇ ਉੱਤੇ ਆਪਾਂ ਅੱਗੇ ਚੱਲ ਕੇ ਗੱਲ ਕਰਦੇ ਹਾਂ। ਸੋ ਦੂਜੇ ਪਾਸੇ ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਜਿਹੜੀਆਂ ਦੌਰਾਨ ਜਿਹੜੀਆਂ ਇਸ ਆਪਣੇ ਵੋਟਰ ਸੂਚੀਆਂ ਦੇ ਵਿੱਚ ਕੁਝ ਤਰੁੱਟੀਆਂ ਜਿਹੜੀਆਂ ਪਾਈਆਂ ਗਈਆਂ ਜਾਂ ਜਿਹੜੀਆਂ ਸ਼ੰਕਾਵਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਜਤਾਈਆਂ ਸੀਗੀਆਂ, ਉਹਨਾਂ ਦੇ ਉੱਤੇ ਵੀ ਜਿਹੜੀ ਆ ਚਰਚਾ ਕੀਤੀ ਆ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ ਮਲਿਕ ਅਰਜੁਨ ਖੜਗੇ ਪ੍ਰਧਾਨ ਕਾਂਗਰਸ ਪਾਰਟੀ ਦੇ, ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਾਂਗਰਸੀ ਆਗੂ ਲਗਾਤਾਰ ਇਲੈਕਸ਼ਨ ਕਮਿਸ਼ਨ ਨੂੰ ਨਿਸ਼ਾਨੇ ਦੇ ਉੱਤੇ ਲੈ ਰਹੇ ਨੇ। ਉਹ ਕਹਿੰਦੇ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਦੇ ਨੱਕ ਦੇ ਥੱਲੇ ਹੋ ਰਿਹਾ। ਸੋ ਦੂਜੇ ਪਾਸੇ ਕਰਨਾਟਕਾ ਦੇ ਵਿੱਚ ਜੋ ਕੁਝ ਹੋਇਆ ਉਹਨਾਂ ਨੂੰ ਵੀ ਲੈ ਕੇ ਜਿਹੜਾ ਉਹਨਾਂ ਨੇ ਇੱਕ ਤਰ੍ਹਾਂ ਦਾ ਨਿਸ਼ਾਨਾ ਇਲੈਕਸ਼ਨ ਕਮਿਸ਼ਨ ਦੇ ਉੱਪਰ ਸਾਧਿਆ ਹੈ ਕਾਂਗਰਸ ਪਾਰਟੀ ਨੇ। ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਉਹਨਾਂ ਚੋਣਾਂ ਦੇ ਵਿੱਚ ਸੱਤਰ ਅੱਸੀ ਤੋਂ ਲੈ ਕੇ ਸੌ ਸੀਟਾਂ ਤੱਕ ਕਹਿੰਦੇ ਐਸੀਆਂ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਧਾਂਦਲੀ ਹੋਈ ਹੈ। ਰਾਹੁਲ ਗਾਂਧੀ ਨੇ ਇਲਜ਼ਾਮ ਇਲੈਕਸ਼ਨ ਕਮਿਸ਼ਨ ਤੇ ਲਾਏ ਨੇ। ਉਹ ਕਹਿੰਦੇ ਜੇ ਇਹਨਾਂ ਚੋਂ ਦਸ ਜਾਂ ਪੰਦਰਾਂ ਸੀਟਾਂ ਵੀ ਸਾਨੂੰ ਮਿਲ ਜਾਂਦੀਆਂ ਤੇ ਜਿਹੜੀਆਂ ਕਿ ਆ ਜਾਂਦੀਆਂ ਸਾਡੇ ਕੋਲ ਇੰਡੀਆ ਗੱਠਜੋੜ ਕੋਲੇ, ਤਾਂ ਕਹਿੰਦੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨਹੀਂ ਸੀ ਹੋਣੇ, ਕੋਈ ਹੋਰ ਪ੍ਰਧਾਨ ਮੰਤਰੀ ਹੁੰਦਾ। ਸੋ ਇਹ ਉਹਨਾਂ ਨੇ ਇਲਜ਼ਾਮ ਲਾਏ ਨੇ ਸਿੱਧੇ ਰੂਪ ਦੇ ਵਿੱਚ, ਇੱਕ ਤਰ੍ਹਾਂ ਨਾਲ ਇਲੈਕਸ਼ਨ ਕਮਿਸ਼ਨ ਦੀ ਭਰੋਸੇਯੋਗਤਾ ਦੇ ਉੱਤੇ ਸਵਾਲ ਖੜੇ ਕੀਤੇ ਨੇ। ਬੇਸ਼ੱਕ ਸਮੇਂ-ਸਮੇਂ ਦੇ ਉੱਤੇ ਬਹੁਤ ਕੁਝ ਇਲੈਕਸ਼ਨ ਕਮਿਸ਼ਨ ਦੇ ਉੱਤੇ ਜਵਾਬ ਸਵਾਲ ਉੱਠਦੇ ਆਏ ਨੇ, ਪਰ ਇਹ ਵਿਰੋਧੀ ਧਿਰ ਦੇ ਆਗੂ ਵੱਲੋਂ ਔਰ ਕਾਂਗਰਸ ਪਾਰਟੀ ਜਿਹੜੀ ਕਿ ਇਸ ਟਾਈਮ ਦੂਜੀ ਵੱਡੀ ਪਾਰਟੀ ਅਸੀਂ ਕਹਿ ਸਕਦੇ ਹਾਂ ਭਾਰਤ ਦੇ ਵਿੱਚ ਤੇ ਲੰਬਾ ਸਮਾਂ ਇਹਨੇ ਭਾਰਤ ਦੇ ਉੱਤੇ ਰਾਜ ਕੀਤਾ, ਉਸ ਪਾਰਟੀ ਨੇ ਕਟਹਿਰੇ ਦੇ ਵਿੱਚ ਖੜਾ ਕੀਤਾ ਇਲੈਕਸ਼ਨ ਕਮਿਸ਼ਨ ਨੂੰ। ਸੋ ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਜੀ ਕੀ ਕੁਝ ਹੋਰ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਕਾਂਗਰਸ ਲਗਾਤਾਰ ਇਲੈਕਸ਼ਨ ਕਮਿਸ਼ਨ ਨੂੰ ਘੇਰ ਰਹੀ ਹੈ, ਬੀਜੇਪੀ ਕਹਿ ਰਹੀ ਹੈ ਕਾਂਗਰਸ ਦੀ ਬੁਖਲਾਹਟ ਹੈ, ਔਰ ਦੂਜੇ ਪਾਸੇ ਰਾਹੁਲ ਗਾਂਧੀ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜੇਕਰ ਅਸੀਂ ਸਾਰੇ ਸਬੂਤ ਸਾਹਮਣੇ ਰੱਖ ਦਿੱਤੇ ਤੇ ਕਹਿੰਦੇ ਐਟਮ ਬੰਬ ਵਾਂਗੂ ਫਟਣਗੇ ਉਹ, ਤੇ ਉਸ ਤੋਂ ਬਾਅਦ ਕਹਿੰਦੇ ਇਲੈਕਸ਼ਨ ਕਮਿਸ਼ਨ ਜਿਹੜਾ ਭਾਰਤ ਸਰਕਾਰ ਦਾ ਉਹਨੂੰ ਪੂਰੇ ਭਾਰਤ ਦੇ ਵਿੱਚ ਕਿਤੇ ਮੂੰਹ ਲੁਕਾਉਣ ਲਈ ਜਗ੍ਹਾ ਨਹੀਂ ਲੱਭਣੀ। ਇਹ ਸ਼ਬਦ ਉਹਨਾਂ ਦੇ ਨੇ। ਪਰ ਦੂਜੇ ਪਾਸੇ ਬੀਜੇਪੀ ਇਹ ਗੱਲ ਕਹਿ ਰਹੀ ਹੈ ਰਾਹੁਲ ਗਾਂਧੀ ਦੇ ਬਿਆਨ ਦੇ ਉੱਤੇ ਕਿ ਰਾਹੁਲ ਗਾਂਧੀ ਨੂੰ ਐਟਮ ਬੰਬ ਦੀ ਤਰ੍ਹਾਂ ਨਹੀਂ, ਉਹਨਾਂ ਨੂੰ ਪਾਣੀ ਦੀ ਤਰ੍ਹਾਂ ਵਹਿਣਾ ਚਾਹੀਦਾ। ਸੋ ਕਹਿੰਦੇ ਇਹ ਜਿਹੜੇ ਮਰਿਆਦਾ ਦੇ ਵਿੱਚ ਰਹਿ ਕੇ ਅਗਰ ਰਾਹੁਲ ਗਾਂਧੀ ਗੱਲ ਕਰਨ ਤਾਂ ਗੱਲ ਹੋਰ ਹੋਏਗੀ। ਸੋ ਕੁੱਲ ਮਿਲਾ ਕੇ ਇਲੈਕਸ਼ਨ ਕਮਿਸ਼ਨ ਨੂੰ ਰਾਹੁਲ ਗਾਂਧੀ ਘੇਰ ਰਹੇ ਨੇ ਔਰ ਇੱਥੇ ਇਸੇ ਦੌਰਾਨ ਜਦੋਂ ਇਹ ਖਬਰਾਂ ਚੱਲ ਰਹੀਆਂ ਨੇ ਕਿ ਇਲੈਕਸ਼ਨ ਕਮਿਸ਼ਨ ਦੇ ਉੱਤੇ ਸ਼ੱਕ ਦੀ ਸੂਈ ਉਠਾਈ ਜਾ ਰਹੀ ਹੈ, ਲਗਾਤਾਰ ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੂੰ ਘੇਰਿਆ ਜਾ ਰਿਹਾ। ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਦੇ ਬਿਆਨ ਉੱਤੇ ਕਿਹਾ ਕਿ ਇਹ ਸਭ ਬੇਬੁਨਿਆਦ ਇਲਜ਼ਾਮ ਨੇ, ਇਹਨਾਂ ਦੇ ਵਿੱਚ ਕੋਈ ਤੱਥ ਨਹੀਂ ਹੈਗੇ, ਕੋਈ ਸੱਚਾਈ ਨਹੀਂ ਹੈਗੀ, ਇਹ ਇਲੈਕਸ਼ਨ ਕਮਿਸ਼ਨ ਦਾ ਕਹਿਣਾ ਹੈ। ਪਰ ਜਿਹੜੀਆਂ ਗੱਲਾਂ ਜਾਂ ਜਿਹੜੇ ਸ਼ਾਕੇ ਸ਼ੰਕੇ ਜਿਹੜੇ ਨੇ ਉਹ ਕਾਂਗਰਸ ਜਾਂ ਇਹਦੇ ਅਲਾਇੰਸ ਉਠਾ ਰਹੇ ਨੇ, ਉਹਨਾਂ ਵੱਲ ਵੀ ਇਲੈਕਸ਼ਨ ਕਮਿਸ਼ਨ ਨੂੰ ਧਿਆਨ ਦੇਣਾ ਪਏਗਾ, ਉਹਦੇ ਉੱਪਰ ਵੀ ਇਲੈਕਸ਼ਨ ਕਮਿਸ਼ਨ ਨੂੰ ਤਸੱਲੀ ਬਖਸ਼ ਜਵਾਬ ਜਿਹੜਾ ਦੇਣਾ ਪਏਗਾ, ਕਿਉਂਕਿ ਇਸ ਚੀਜ਼ ਨੂੰ ਹੁਣ ਆਮ ਡੋਮੇਨ ਦੇ ਵਿੱਚ ਆਮ ਲੋਕ ਦੇਖ ਰਹੇ ਨੇ। ਸੋ ਭਾਰਤੀ ਚੋਣ ਕਮਿਸ਼ਨ ਦੇ ਉੱਤੇ ਬੇਸ਼ੱਕ ਸਮੇਂ-ਸਮੇਂ ਦੇ ਉੱਤੇ ਉਂਗਲ ਉੱਠੀ ਹੈ, ਪਰ ਇਹਦੀ ਭਰੋਸੇਯੋਗਤਾ ਜਿਹੜੀ ਹੈ ਉਹ ਹਰ ਹੀਲੇ ਬਰਕਰਾਰ ਰਵੇ, ਇਹਦੇ ਲਈ ਬਹੁਤ ਉਪਰਾਲੇ ਕੀਤੇ ਗਏ ਨੇ। ਪਰ ਹੁਣ ਜੋ ਕੁਝ ਹੋ ਰਿਹਾ ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲਾ ਹੈ ਤੇ ਕੁੱਲ ਮਿਲਾ ਕੇ ਇਲੈਕਸ਼ਨ ਕਮਿਸ਼ਨ ਰਾਹੁਲ ਗਾਂਧੀ ਦੇ ਬਿਆਨਾਂ ਨੂੰ ਹਲਕੇ ਦੇ ਵਿੱਚ ਲੈਂਦਾ ਕਹਿ ਰਿਹਾ ਹੈ ਤੇ ਜਾਂ ਫਿਰ ਇਹਨਾਂ ਦੇ ਉੱਤੇ ਤਵੱਜੋ ਨਹੀਂ ਦੇਣ ਦੀ ਗੱਲ ਕਹਿ ਰਿਹਾ। ਉਹਨਾਂ ਦਾ ਕਹਿਣਾ ਕਿ ਇਹ ਬੇਬੁਨਿਆਦ ਇਲਜ਼ਾਮ ਨੇ। ਸੋ ਇਹ ਗੱਲ ਇਲੈਕਸ਼ਨ ਕਮਿਸ਼ਨ ਨੇ ਕਹੀ ਹੈ। ਪਰ ਹੁਣ ਰਾਹੁਲ ਗਾਂਧੀ ਨੇ ਇਸੇ ਦੌਰਾਨ ਸੱਤ ਤਰੀਕ ਨੂੰ, ਸੱਤ ਅਗਸਤ ਨੂੰ ਇੰਡੀਆ ਗੱਠਜੋੜ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਆਪਣੇ ਘਰੇ ਬੁਲਾ ਲਈ ਹੈ ਤੇ ਸਾਰਿਆਂ ਨੂੰ ਰਾਤ ਦੇ ਖਾਣੇ ਦੇ ਉੱਤੇ ਸੱਦਾ ਦਿੱਤਾ, ਜਿੱਥੇ ਇਸ ਮੁੱਦੇ ਦੇ ਉੱਤੇ ਖੁੱਲ੍ਹ ਕੇ ਚਰਚਾ ਹੋਣੀ ਹੈ। ਉੱਥੇ ਆਪਰੇਸ਼ਨ ਸੰਧੂਰ ਤੇ ਇਸ ਤੋਂ ਇਲਾਵਾ ਭਾਰਤ ਅਮਰੀਕਾ ਵਪਾਰਕ ਸੰਬੰਧ, ਡੋਨਲਡ ਟਰੰਪ ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਆ ਰਹੇ ਬਿਆਨ ਜਿਹਦੇ ਵਿੱਚ ਉਹ ਦਾਅਵਾ ਕਰ ਰਹੇ ਨੇ ਕਿ ਜਿਹੜਾ ਜੰਗਬੰਦੀ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਹਿੰਦੇ ਉਹਨਾਂ ਨੇ ਕਰਵਾਈ ਹੈ। ਸੋ ਇਹਨਾਂ ਬਿਆਨਾਂ ਦੇ ਉੱਤੇ ਤੇ ਔਰ ਅਮਰੀਕਾ ਵੱਲੋਂ ਜਿਹੜਾ ਪੱਚੀ ਪਰਸੈਂਟ ਟੈਰਿਫ ਲਾਉਣ ਦੀ ਗੱਲ ਕਹੀ ਗਈ ਹੈ ਭਾਰਤ ਦੇ ਉੱਤੇ, ਉਹ ਸਾਰਾ ਕੁਝ ਕਹਿੰਦੇ ਅਸੀਂ ਆਪਣੀ ਇੰਡੀਆ ਅਲਾਇੰਸ ਦੀ ਮੀਟਿੰਗ ਦੇ ਵਿੱਚ ਇਸ ਦੇ ਉੱਤੇ ਚਰਚਾ ਕਰਨੀ ਹੈ। ਉਸ ਤੋਂ ਬਾਅਦ ਇਹਦੇ ਉੱਤੇ ਜਿਹੜਾ ਪੂਰੀ ਜਿਹੜੇ ਆਮ ਲੋਕਾਂ ਦੇ ਵਿੱਚ ਅਸੀਂ ਜਾਵਾਂਗੇ। ਸੱਤ ਤਰੀਕ ਦੀ ਇੰਡੀਆ ਗੱਠਜੋੜ ਦੀ ਮੀਟਿੰਗ ਬੜੀ ਅਹਿਮ ਹੋਣ ਵਾਲੀ ਹੈ, ਇਸ ਪੱਖੋਂ ਵੀ ਕਿ ਇਹ ਮੁੱਦੇ ਬੜੇ ਗੰਭੀਰ ਨੇ, ਇਹ ਦੇਸ਼ ਦੇ ਲਈ ਬੜੇ ਗੰਭੀਰ ਮੁੱਦੇ ਨੇ। ਔਰ ਦੂਸਰੀ ਗੱਲ ਕੀ ਹੁਣ ਇੰਡੀਆ ਗੱਠਜੋੜ ਆਪਣੇ ਉਸ ਵਜੂਦ ਦੇ ਵਿੱਚ ਕਾਇਮ ਹੈ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਪਹਿਲਾਂ ਵੱਖ ਕਰ ਚੁੱਕੀ ਹੈ ਇਹਦੇ ਵਿੱਚੋਂ, ਔਰ ਕੁਝ ਹੋਰ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਇਸ ਚੀਜ਼ ਨੂੰ ਬੇਸ਼ੱਕ ਵੱਖ ਨਹੀਂ ਕਰੀਆਂ, ਪਰ ਉਹ ਸਾਇਲੈਂਟ ਮੋਡ ਦੇ ਉੱਤੇ ਲੱਗੀਆਂ ਹੋਈਆਂ ਨੇ। ਸੋ ਹੁਣ ਦੇਖਦੇ ਹਾਂ ਕਿ ਇਲੈਕਸ਼ਨ ਇਹ ਜਿਹੜਾ ਇੰਡੀਆ ਗੱਠਜੋੜ ਹੈ ਕੀ ਇਹਦਾ ਵਜੂਦ ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਇਹ ਬਣਿਆ ਸੀ ਤੇ ਜਾਂ ਹੁਣ ਇਹਦੇ ਵਿੱਚ ਵਾਧਾ ਘਾਟਾ ਹੋਇਆ, ਸਮਾਂ ਦੱਸੇਗਾ। ਕੁੱਲ ਮਿਲਾ ਕੇ ਸੱਤ ਤਰੀਕ ਦੀ ਜਿਹੜੀ ਮੀਟਿੰਗ ਰਾਹੁਲ ਗਾਂਧੀ ਦੇ ਘਰੇ ਹੋਏਗੀ ਇੰਡੀਆ ਗੱਠਜੋੜ ਦੀ, ਕਾਫੀ ਅਹਿਮ ਦੱਸੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਗੱਲ ਕਰੀਏ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਭਗਵੰਤ ਮਾਨ ਸਾਹਿਬ ਕੱਲ੍ਹ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਪਹੁੰਚੇ ਨੇ ਆਪਣੇ ਪਰਿਵਾਰ ਸਮੇਤ, ਆਪਣੀ ਧਰਮ ਪਤਨੀ, ਆਪਣੀ ਨੰਨੀ ਬੱਚੀ ਦੇ ਨਾਲ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਏ ਨੇ ਤੇ ਉੱਥੇ ਉਹਨਾਂ ਨੇ ਪੰਜਾਬ ਦੇ ਭਲੇ ਲਈ, ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ, ਮੁੱਖ ਮੰਤਰੀ ਸਾਹਿਬ ਦਾ ਕਹਿਣਾ ਹੈ। ਤੇ ਦੂਜੇ ਪਾਸੇ ਜਦੋਂ ਪੱਤਰਕਾਰਾਂ ਨੇ ਭਗਵੰਤ ਮਾਨ ਸਾਹਿਬ ਨੂੰ ਪੁੱਛਿਆ ਕਿ ਲੈਂਡ ਪੂਲਿੰਗ ਨੂੰ ਲੈ ਕੇ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੀ ਕਿਸਾਨੀ ਤੁਹਾਡੇ ਤੋਂ ਕਾਫੀ ਖਫਾ ਹੈ ਤੇ ਜਾਂ ਨਾਰਾਜ਼ ਚੱਲ ਰਹੀ ਹੈ, ਸੋ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ ਕਿ ਉਹ ਬਹੁਤ ਜਲਦ ਕਿਸਾਨਾਂ ਦੇ ਨਾਲ ਸੰਵਾਦ ਰਚਾਉਣਗੇ, ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਸ਼ੰਕੇ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। ਦੂਜੀ ਗੱਲ ਉਹਨਾਂ ਨੇ ਜਿਹੜੀ ਵੱਡੀ ਗੱਲ ਕਹੀ ਆ, ਉਹ ਕਹਿੰਦੇ ਕਿਸੇ ਵੀ ਕਿਸਾਨ ਦੀ ਸਹਿਮਤੀ ਤੋਂ ਬਿਨਾਂ ਉਹਦੀ ਜ਼ਮੀਨ ਨਹੀਂ ਲਈ ਜਾਵੇਗੀ। ਇਹ ਜਿਹੜਾ ਬਿਆਨ ਹੈ ਭਗਵੰਤ ਮਾਨ ਸਾਹਿਬ ਦਾ ਕੱਲ੍ਹ ਦਾ ਚਰਚਾ ਦੇ ਵਿੱਚ ਹੈ, ਕਾਫੀ ਅਹਿਮ ਇਸ ਬਿਆਨ ਨੂੰ ਦੱਸਿਆ ਜਾ ਰਿਹਾ ਹੈ। ਸੋ ਕੁੱਲ ਮਿਲਾ ਕੇ ਇਸ ਬਿਆਨ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਸਿਖਰਾਂ ਤੇ ਹੈ। ਸੋ ਹੁਣ ਦੇਖਦੇ ਹਾਂ ਜੀ, ਹੋ ਸਕਦਾ ਜਿੱਦਾਂ ਮੈਂ ਕੱਲ੍ਹ ਵੀ ਇੱਕ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਪੰਜਾਬ ਸਰਕਾਰ ਮੋਹਾਲੀ, ਪਟਿਆਲਾ ਤੇ ਲੁਧਿਆਣਾ, ਇਹਨਾਂ ਤਿੰਨ ਵੱਡੇ ਸ਼ਹਿਰਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਰੱਖਣ ਦੇ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ, ਔਰ ਬਾਕੀ ਜਿਹੜਾ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜਿਹੜੀ ਪੰਜਾਬ ਦੇ ਹੋਰ ਸ਼ਹਿਰਾਂ ਦੇ ਵਿੱਚੋਂ ਲਈ ਜਾਣੀ ਹੈ, ਪਿੰਡਾਂ ਕਸਬਿਆਂ ਚੋਂ ਲਈ ਜਾਣੀ ਸੀ, ਉਹਨਾਂ ਤੋਂ ਪਿੱਛੇ ਸ਼ਾਇਦ ਹਟ ਸਕਦੀ ਹੈ ਸਰਕਾਰ। ਇਸ ਤਰ੍ਹਾਂ ਦੀਆਂ ਕੱਲ੍ਹ ਕੁਝ ਮੀਡੀਆ ਹਿੱਸੇ ਦੇ ਵਿੱਚ, ਮੀਡੀਆ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਚਰਚਾ ਇਸ ਦੇ ਉੱਤੇ ਚੱਲੀ ਸੀ। ਸੋ ਹੁਣ ਦੇਖਦੇ ਹਾਂ ਕਿ ਇਹ ਜਿਹੜਾ ਜੇਕਰ ਇਹ ਲੁਧਿਆਣਾ, ਮੋਹਾਲੀ ਤੇ ਪਟਿਆਲਾ ਦੇ ਵਿੱਚ ਵੀ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਸਰਕਾਰ ਕਾਇਮ ਰਹਿੰਦੀ ਹੈ, ਕਿ ਕਿਸਾਨ ਇਸ ਚੀਜ਼ ਨੂੰ ਮੰਨਣਗੇ? ਔਰ ਪੰਜਾਬ ਸਰਕਾਰ ਦਾ ਇਹ ਮੰਨਣਾ, ਇਹ ਦਾਅਵਾ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਕਾਮਯਾਬ ਰਹੀ ਹੈ। ਔਰ ਸਰਕਾਰ ਨੇ ਇਹ ਗੱਲ ਕਹਿਣਾ ਹੈ ਕਿ ਇੱਥੇ ਅਸੀਂ ਆਲਮੋਸਟ ਕੁਛ ਜ਼ਮੀਨ ਜਿਹੜੀ ਹੈ, ਕੁਛ ਅੰਕੜੇ ਵੀ ਉਹਨਾਂ ਨੇ ਜਾਰੀ ਕੀਤੇ ਨੇ ਕਿ ਇੰਨੀ ਜਗ੍ਹਾ ਜ਼ਮੀਨ ਇਸ ਜ਼ਿਲ੍ਹੇ ਦੇ ਵਿੱਚ, ਇੰਨੀ ਜਗ੍ਹਾ ਜ਼ਮੀਨ ਇਸ ਜ਼ਿਲ੍ਹੇ ਦੇ ਵਿੱਚ ਪ੍ਰਾਪਤ ਕੀਤੀ ਹੈ। ਸੋ ਹੁਣ ਪੰਜਾਬ ਸਰਕਾਰ ਅਗਰ ਇਸ ਪਾਸੇ ਨੂੰ ਪਿੱਛੇ ਆਉਂਦੀ ਹੈ ਤੇ ਆ ਤਿੰਨ ਸ਼ਹਿਰਾਂ ਦੇ ਉੱਤੇ ਕੇਂਦਰਿਤ ਹੋ ਕੇ ਰਹਿੰਦੀ ਹੈ, ਸੋ ਇਹਦੇ ਕੀ ਮਾਇਨੇ ਨੇ, ਕੀ ਇਹਦੇ ਨਾਲ ਕਿਸਾਨ ਸਹਿਮਤ ਹੋਣਗੇ ਤੇ ਜਾਂ ਇਹਦੇ ਵਿੱਚ ਕੋਈ ਹੋਰ ਬਦਲਾਅ ਚਾਹੁੰਦੇ ਨੇ ਕਿਸਾਨ, ਸੋ ਸਮਾਂ ਦੱਸੇਗਾ। ਪਰ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਸਮੇਤ ਸੰਯੁਕਤ ਕਿਸਾਨ ਮੋਰਚਾ ਤੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਮੂਲੋਂ ਰੱਦ ਕਰ ਚੁੱਕੀਆਂ ਨੇ, ਔਰ ਇੱਥੋਂ ਤੱਕ ਵੀ ਆਮ ਆਦਮੀ ਪਾਰਟੀ ਦੇ ਕੁਝ ਆਗੂ ਜਿਹੜੇ ਨੇ ਉਹ ਇੱਥੋਂ ਰਿਜ਼ਾਈਨ ਵੀ ਕਰ ਰਹੇ ਨੇ, ਕੁਝ ਇਹਨਾਂ ਦੇ ਅਹੁਦੇਦਾਰਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਐਲਾਨ ਕੀਤਾ। ਸੋ ਕੁੱਲ ਮਿਲਾ ਕੇ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਵੀ ਕੋਈ ਵੱਡਾ ਫੈਸਲਾ ਲੈਂਦੀ ਨਜ਼ਰ ਆਏਗੀ। ਸੋ ਅਗਲੀ ਗੱਲ ਕਰੀਏ ਤਾਂ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਵੀ ਆਏ ਨੇ ਮੈਨੂੰ, ਕੁਝ ਫੋਨ ਵੀ ਆਏ ਨੇ ਕਿ ਜੀ ਇਸ ਉੱਤੇ ਗੱਲਬਾਤ ਕਰੋ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਟਾਈਮ ਕਿੱਥੇ ਖੜੀ ਹੈ, ਕੀ ਇਹ ਦੁਬਾਰਾ ਦੁਬਾਰਾ ਸਰਵਾਈਵ ਕਰੇਗੀ, ਕੀ ਇਹ ਪਾਰਟੀ ਦੁਬਾਰਾ ਸੱਤਾ ਦੇ ਵਿੱਚ ਆ ਸਕਦੀ ਹੈ, ਕਿਹਨਾਂ ਹਾਲਾਤਾਂ 'ਚ ਆ ਸਕਦੀ ਹੈ, ਬੀਜੇਪੀ ਨਾਲ ਅਲਾਇੰਸ ਇਹਨਾਂ ਦਾ ਕਿੰਨਾ ਕਾਰਗਰ ਹੋਏਗਾ। ਸੋ ਇਹ ਸਾਰੀਆਂ ਗੱਲਾਂ ਬਾਤਾਂ ਇਸ ਪ੍ਰੋਗਰਾਮ ਦੇ ਵਿੱਚ ਅੱਗੇ ਚੱਲ ਕੇ ਕਰਾਂਗੇ, ਪਰ ਉਸ ਤੋਂ ਪਹਿਲਾਂ ਅਕਾਲੀ ਦਲ ਨੂੰ ਛੱਡ ਕੇ ਅਕਾਲੀ ਦਲ ਦੇ ਜਿਹੜੇ ਇੱਕ ਖਰੜ ਹਲਕੇ ਦੇ ਇੰਚਾਰਜ ਸੀ ਰਣਜੀਤ ਸਿੰਘ ਗਿੱਲ, ਜਿਹੜੇ ਕਿ ਉਹਦੇ ਉੱਘੇ ਆਪਣੇ ਕਾਰੋਬਾਰੀ ਨੇ ਰੀਅਲ ਅਸਟੇਟ ਦੇ, ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਰੀਅਲ ਅਸਟੇਟ ਦੇ ਵਿੱਚ ਕੰਮ ਕੀਤਾ ਖਰੜ ਦੇ ਆਸ-ਪਾਸ, ਉਹਨਾਂ ਨੇ ਜਿੱਦਾਂ ਰਿਜ਼ਾਈਨ ਦਿੱਤਾ ਅਕਾਲੀ ਦਲ ਤੋਂ, ਕਿਆਸਾਂ ਇਹ ਲਾਈਆਂ ਜਾ ਰਹੀਆਂ ਸੀ ਕਿ ਇਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਸਕਦੇ ਨੇ, ਪਰ ਉਹਨਾਂ ਨੇ ਤਕਰੀਬਨ ਚੌਦਾਂ ਪੰਦਰਾਂ ਦਿਨਾਂ ਦੀ ਵੇਟ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜਗ੍ਹਾ ਦੇ ਉੱਤੇ ਭਾਜਪਾ ਨੂੰ ਜੁਆਇਨ ਕੀਤਾ। ਸੋ ਜਿਸ ਤਰ੍ਹਾਂ ਹੀ ਉਹ ਭਾਜਪਾ ਨੂੰ ਰਾਤ ਨੂੰ ਜੁਆਇਨ ਕਰਦੇ ਨੇ, ਆਪ ਕਾਂਗ ਆਪਣੇ ਹਰਿਆਣਾ ਦੇ ਮੁੱਖ ਮੰਤਰੀ ਦੇ ਘਰੇ, ਤਾਂ ਦੂਸਰੇ ਦਿਨ ਸਵੇਰ ਨੂੰ ਉਹਨਾਂ ਦੇ ਘਰ ਦੇ ਮੂਹਰੇ ਵਿਜੀਲੈਂਸ ਦੀ ਟੀਮ ਪਹੁੰਚ ਜਾਂਦੀ ਹੈ। ਵਿਜੀਲੈਂਸ ਵੱਲੋਂ ਵੱਡੇ ਪੱਧਰ ਤੇ ਤਲਾਸ਼ੀ ਕੀਤੀ ਜਾਂਦੀ ਹੈ। ਬੀਜੇਪੀ ਇਸ ਚੀਜ਼ ਨੂੰ ਬਦਲਾ ਲਊ ਕਾਰਵਾਈ ਕਹਿ ਰਹੀ ਹੈ। ਦੂਜੇ ਪਾਸੇ ਵਿਜੀਲੈਂਸ ਦਾ ਕਹਿਣਾ ਹੈ ਕਿ ਇਸ ਦੀਆਂ ਤਾਰਾਂ ਇਹ ਆਪਣੇ ਇਹ ਆਪਣੇ ਰਣਜੀਤ ਸਿੰਘ ਗਿੱਲ ਦੀਆਂ ਤਾਰਾਂ ਆਪਣੇ ਅਕਾਲੀ ਆਗੂ ਬਿਕਰਮ ਮਜੀਠੀਆ ਦੇ ਨਾਲ ਜੁੜ ਸਕਦੀਆਂ ਨੇ ਜਾਂ ਜੁੜਦੀਆਂ ਨਜ਼ਰ ਆ ਰਹੀਆਂ ਨੇ। ਹੋ ਸਕਦਾ ਵਿਜੀਲੈਂਸ ਕੋਲੇ ਕੋਈ ਸਬੂਤ ਹੋਣ ਜਿਹਦੇ ਆਧਾਰ ਦੇ ਉੱਤੇ ਉਹਨਾਂ ਨੇ ਕਾਰਵਾਈ ਕੀਤੀ ਹੋਵੇ। ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਆਪਣੇ ਆਪ ਨੂੰ ਅਲੱਗ ਰੱਖ ਰਹੀ ਹੈ। ਉਹ ਕਹਿੰਦੇ ਏਜੰਸੀਆਂ, ਕਾਨੂੰਨ ਆਪਣਾ ਕੰਮ ਕਰੇਗਾ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਜਦੋਂ ਇਹਦੇ ਬਾਰੇ ਪੁੱਛਿਆ ਗਿਆ ਕਿ ਰਣਜੀਤ ਸਿੰਘ ਗਿੱਲ ਦੇ ਘਰੇ ਵਿਜੀਲੈਂਸ ਕਿਉਂ ਪਹੁੰਚੀ ਸੀ, ਸੋ ਉਹਨਾਂ ਦਾ ਜਵਾਬ ਸੀ ਕਿ ਵਿਜੀਲੈਂਸ ਆਪਣਾ ਕੰਮ ਕਰ ਰਹੀ ਹੈ, ਪੰਜਾਬ ਸਰਕਾਰ ਦਾ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਰੋਲ ਨਹੀਂ ਹੈ। ਸੋ ਕੁੱਲ ਮਿਲਾ ਕੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਉਹਨਾਂ ਨੇ ਵੀ ਇੱਕ ਤਰ੍ਹਾਂ ਨਾਲ ਜਿਹੜਾ ਹਾਸ਼ ਘੇਰਿਆ ਆਮ ਆਦਮੀ ਪਾਰਟੀ ਨੂੰ ਕਿ ਸਾਡੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਜਿਹੜਾ ਰਣਜੀਤ ਗਿੱਲ ਉਹਨਾਂ ਨੂੰ ਜਿਹੜਾ ਨਿਸ਼ਾਨੇ ਤੇ ਲਿਆ ਗਿਆ, ਸਿੱਧਮ ਸਿੱਧਾ ਕਹਿੰਦੇ ਇਹ ਬਦਲਾ ਲਊ ਕਾਰਵਾਈ ਹੈ, ਕਿਉਂਕਿ ਕਹਿੰਦੇ ਜੇ ਇਹੀ ਵਿਅਕਤੀ ਆਮ ਆਦਮੀ ਪਾਰਟੀ 'ਚ ਚਲਿਆ ਜਾਂਦਾ ਸ਼ਾਇਦ ਇਹ ਕਾਰਵਾਈ ਨਾ ਹੁੰਦੀ। ਸੋ ਖੈਰ ਦੇਖਦੇ ਹਾਂ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਕੀ ਕੁਛ ਕੱਢ ਕੇ ਲੈ ਕੇ ਆਉਂਦੀ ਹੈ। ਰਣਜੀਤ ਸਿੰਘ ਗਿੱਲ ਦੇ ਘਰ ਦੇ ਉੱਤੇ ਕਾਰਵਾਈ ਹੋਣ ਤੋਂ ਪਹਿਲਾਂ ਹੀ ਰਣਜੀਤ ਸਿੰਘ ਗਿੱਲ ਉੱਥੇ ਮੌਜੂਦ ਨਹੀਂ ਸੀਗੇ, ਉਹ ਆਪਣੇ ਹਰਿਆਣਾ ਦੇ ਵਿੱਚ ਪੰਚਕੂਲਾ 'ਚ ਸ਼ਿਫਟ ਕਰਕੇ ਦੱਸੇ ਜਾ ਰਹੇ ਸੀ। ਸੋ ਕੀ ਉਹਨਾਂ ਤੱਕ ਕੋਈ ਜਾਣਕਾਰੀ ਪਹੁੰਚ ਗਈ ਸੀ, ਕੀ ਉਹਨਾਂ ਦੇ ਵੀ ਕੋਈ ਅੰਦਰ ਸੂਤਰ ਨੇ ਜਾਂ ਕੀ ਕਾਰਨ ਹੈ ਕਿ ਉਹਨਾਂ ਤੱਕ ਇਹ ਸਾਰੀ ਕਹਾਣੀ ਪਹੁੰਚ ਗਈ ਸੀ, ਤਾਂ ਉਹਨਾਂ ਨੇ ਅਚਾਨਕ ਬੀਜੇਪੀ ਨੂੰ ਜੁਆਇਨ ਕਰਨ ਦਾ ਰਾਤ ਨੂੰ ਇਹ ਫੈਸਲਾ ਲੈ ਲਿਆ, ਕਿਉਂਕਿ ਦੱਸਿਆ ਹੀ ਜਾ ਰਿਹਾ ਸੀ ਦਿਨ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਸੀ ਬੀਜੇਪੀ ਦੇ ਵਿੱਚ ਔਰ ਦੂਜਾ ਵੱਡੇ ਲੀਡਰਾਂ ਦਾ ਉੱਥੇ ਪਹੁੰਚਣਾ ਲਗਭਗ ਤੈਅ ਸੀ। ਤੇ ਜਦੋਂ ਇਹ ਜੁਆਇਨ ਕਰਦੇ ਨੇ ਬੀਜੇਪੀ, ਉਸ ਟਾਈਮ ਦੇ ਉੱਤੇ ਪੰਜਾਬ ਦੀ ਵੱਡੀ ਲੀਡਰਸ਼ਿਪ ਜਾਂ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਵੀ ਉੱਥੇ ਅਸ਼ਵਨੀ ਸ਼ਰਮਾ ਤੱਕ ਵੀ ਉੱਥੇ ਮੌਜੂਦ ਨਹੀਂ ਸੀਗੇ। ਇਹਦੇ ਕੀ ਕਾਰਨ ਨੇ, ਕੀ ਮਾਇਨੇ ਕੱਢੇ ਜਾਣ, ਇਹ ਹੁਣ ਸਮਾਂ ਦੱਸੇਗਾ, ਪਰ ਕੁੱਲ ਮਿਲਾ ਕੇ ਇਹ ਮਾਮਲਾ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ। ਸੋ ਅਗਲੀ ਗੱਲ ਆਪਾਂ ਜੇਕਰ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਬਹੁਤ ਸਾਰੇ ਦੋਸਤਾਂ ਦੇ ਸੁਨੇਹੇ ਸੀ ਕਿ ਜੀ ਇਹਦੇ ਉੱਤੇ ਗੱਲ ਗੱਲਬਾਤ ਜ਼ਰੂਰ ਕਰੋ, ਸੋ ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਮੈਂ ਜਿੰਨੇ ਵੀ ਨਵੇਂ ਅੱਜ ਸਾਡੇ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਪੰਜਾਬ ਦੀ ਅਸਲ ਤਸਵੀਰ ਬਿਨਾਂ ਕਿਸੇ ਸਿਆਸੀ ਭੇਦਭਾਵ ਦੇ ਤੁਹਾਡੇ ਤੱਕ ਲੈ ਕੇ ਆਵਾਂਗੇ। ਇਹ ਸਾਡਾ ਪਹਿਲੇ ਦਿਨ ਤੋਂ ਤੁਹਾਡੇ ਨਾਲ ਵਾਅਦਾ। ਜਿੰਨੇ ਵੀ ਮੇਰੇ ਸਰੋਤੇ ਜਿਨ੍ਹਾਂ ਨੇ ਮੈਨੂੰ ਰੇਡੀਓ ਸੱਚ ਦੀ ਗੂੰਜ ਦੇ ਉੱਤੇ ਤੇ ਦੂਜੇ ਪਾਸੇ ਚੰਨ ਪਰਦੇਸੀ ਮੀਡੀਆ ਰਾਹੀਂ ਮੈਨੂੰ ਸੁਣਿਆ, ਉਹ ਜਾਣਦੇ ਨੇ ਕਿ ਗੁਰਪ੍ਰੀਤ ਸਿੰਘ ਚਾਹਲ ਦਾ ਸੁਭਾਅ ਕੀ ਹੈ ਤੇ ਕਿਸ ਤਰ੍ਹਾਂ ਦੀਆਂ ਖਬਰਾਂ ਕਿਸ ਰੂਪ ਦੇ ਵਿੱਚ ਅਸੀਂ ਕਰਦੇ ਹਾਂ। ਸੋ ਦੂਜਾ, ਇੱਥੇ ਤੁਹਾਨੂੰ ਪੰਜਾਬ, ਭਾਰਤ ਦੀ ਦੁਨੀਆ ਦੀ ਅਸਲ ਤਸਵੀਰ ਦਿਖਾਵਾਂਗੇ। ਸਾਡਾ ਕੋਈ ਮਕਸਦ ਨਹੀਂ ਖਬਰਾਂ ਨੂੰ ਮਸਾਲੇ ਲਾ ਕੇ ਪੇਸ਼ ਕਰਨਾ, ਅਸਲ ਰੰਗ ਦੇ ਵਿੱਚ ਅਸਲ ਤਸਵੀਰ ਤੁਹਾਡੇ ਤੱਕ ਪਹੁੰਚਦੀ ਕਰਨ ਦਾ ਇਹ ਵਾਅਦਾ ਮੀਡੀਆ ਆਪਣਾ ਪੰਜਾਬ ਤੁਹਾਡੇ ਨਾਲ ਕਰਦਾ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇਸ ਚੈਨਲ ਨੂੰ ਔਰ ਜਿੰਨਾ ਤੁਸੀਂ ਸਪੋਰਟ ਸਾਥ ਦਿਓਗੇ ਓਨਾ ਮੇਰਾ ਵਾਅਦਾ ਤੁਹਾਡੇ ਨਾਲ, ਤੁਹਾਡੇ ਪਸੰਦੀਦਾ ਲੀਡਰਾਂ ਨੂੰ ਵੀ ਇਸ ਮੰਚ ਦੇ ਉੱਤੇ ਲੈ ਕੇ ਆਉਂਗਾ। ਉਹ ਸਵਾਲ ਪੁੱਛੂੰਗਾ ਜਿਹੜੇ ਵਾਸਤਵ ਦੇ ਵਿੱਚ ਪੁੱਛਣੇ ਚਾਹੀਦੇ, ਉਹ ਸਵਾਲ ਹਰਗਿਜ਼ ਨਹੀਂ ਪੁੱਛਾਂਗਾ ਜਿਹੜੇ ਪਹਿਲਾਂ ਤੈਅ ਕੀਤੇ ਜਾਂਦੇ ਨੇ। ਚੱਲਦੇ ਪ੍ਰੋਗਰਾਮ ਦੇ ਵਿੱਚ ਜਿਹੜੇ ਸਵਾਲ ਹੋਣਗੇ ਉਹ ਸਵਾਲ ਲੀਡਰਾਂ ਦੇ ਨਾਲ ਕਰਾਂਗੇ ਆਪਾਂ। ਸੋ ਬੇਸ਼ੱਕ ਆਪਾਂ ਜਿਵੇਂ ਕਹਿੰਦੇ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਸੋ ਤੁਰਾਂਗੇ, ਦੋ ਪੈਰ ਘੱਟ ਤੁਰਾਂਗੇ ਪਰ ਤੁਰਾਂਗੇ ਮੜਕ ਦੇ ਨਾਲ, ਤੁਰਾਂਗੇ ਸੱਚਾਈ ਦੇ ਨਾਲ। ਸੋ ਇਹ ਗੱਲ ਦਾ ਤੁਹਾਡੇ ਨਾਲ ਵਾਅਦਾ ਹੈ। ਔਰ ਦੂਸਰੀ ਗੱਲ ਆਪਾਂ ਅਕਾਲੀ ਦਲ ਦੀ ਕਰ ਰਹੇ ਸੀ ਕਿ ਅਕਾਲੀ ਦਲ ਲੰਬੇ ਸਮੇਂ ਤੋਂ ਸੌ ਸਾਲ ਪੁਰਾਣੀ ਪਾਰਟੀ ਹੈ, ਪੰਜਾਬ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਪਾਰਟੀ ਹੈ ਔਰ ਵੱਡੇ ਪੱਧਰ ਦੇ ਉੱਤੇ ਇਸ ਪਾਰਟੀ ਨੇ ਅੰਦੋਲਨ ਲੜੇ ਨੇ ਪੰਜਾਬ ਦੇ ਲਈ, ਪੰਜਾਬ ਬਣਾਉਣ ਦੇ ਲਈ ਅੰਦੋਲਨ ਲੜਿਆ। ਬੇਸ਼ੱਕ ਅੱਜ ਪੰਜਾਬ ਸੂਬਾ ਜਿਸ ਭੂਗੋਲਿਕ ਸਥਿਤੀ ਦੇ ਵਿੱਚ ਹੈ, ਇਹਦੇ ਲਈ ਵੀ ਅਕਾਲੀ ਦਲ ਜ਼ਿੰਮੇਵਾਰ ਹੈ, ਕਿਉਂਕਿ ਆਹ ਜਿਹੜਾ ਛੋਟਾ ਜਿਹਾ ਸੂਬਾ ਜਿਹਨੂੰ ਸੂਬੀ ਵੀ ਕਹਿ ਦਿੰਦੇ ਹਾਂ ਆਪ, ਤੇ ਉਹ ਬਣਾਉਣ ਦੇ ਵਿੱਚ ਵੀ ਇਸ ਪਾਰਟੀ ਨੇ ਕੋਈ ਕਸਰ ਨਹੀਂ ਛੱਡੀ। ਜਿੱਥੇ ਇਹਨਾਂ ਨੇ ਬਾਕੀ ਪੰਜਾਬ ਦੇ ਹਿੱਤਾਂ ਨੂੰ ਦਾਅ ਤੇ ਲਾ ਕੇ ਸਿਰਫ ਉਹਨਾਂ ਕੁ ਖਿੱਤਾ ਲਿਆ ਜਿੱਥੇ ਰਾਜ ਕਰ ਸਕਦੇ ਸੀ, ਉਹਨੇ ਕੁ ਖਿੱਤੇ ਨੂੰ ਲੈ ਕੇ ਅਕਾਲੀ ਖੁਸ਼ ਹੋਏ, ਪਰ ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੀ ਰਾਜਧਾਨੀ ਦਾ ਮਸਲਾ, ਪੰਜਾਬ ਦੇ ਖੇਤਰਫਲ ਦਾ ਮਸਲਾ, ਪੰਜਾਬ ਦੇ ਜਿਹੜੇ ਆ ਭਾਖੜਾ ਡੈਮ ਆ ਸਾਡਾ, ਉਹਦਾ ਅੱਜ ਤੱਕ ਰੇੜਕਾ ਚੱਲਦਾ ਆ ਰਿਹਾ। ਸੋ ਸੀ I S F ਲਗਾਈ ਜਾ ਰਹੀ ਆ ਉੱਥੇ, ਸਾਢੇ ਅੱਠ ਕਰੋੜ ਰੁਪਈਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਆਪਣੇ ਗ੍ਰਹਿ ਵਿਭਾਗ ਭਾਰਤ ਸਰਕਾਰ ਨੂੰ ਭੇਜ ਦਿੱਤਾ। ਦੱਸਿਆ ਜਾ ਰਿਹਾ ਕਿ ਇਸੇ ਮਹੀਨੇ ਦੇ ਵਿੱਚ ਉਹ ਸੀ I S F ਦੀਆਂ ਟੁਕੜੀਆਂ ਨੰਗਲ ਦੇ ਵਿੱਚ ਪਹੁੰਚ ਜਾਣਗੀਆਂ। ਸੋ ਇਹ ਜਿਹੜੇ ਵੱਡੇ ਜਿਹੜੇ ਜਿਹੜੀਆਂ ਘਾਟਾਂ ਰਹਿ ਗਈਆਂ ਇਸ ਸੂਬੇ ਨੂੰ ਬਣਾਉਣ ਦੇ ਵਿੱਚ, ਉਹਦੇ ਲਈ ਵੀ ਅਕਾਲੀ ਜ਼ਿੰਮੇਵਾਰ ਨੇ। ਪਰ ਅਕਾਲੀ ਦਲ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ, ਸਿੱਖਾਂ ਦੀਆਂ ਸਮੱਸਿਆਵਾਂ ਉੱਤੇ ਵੱਡੀ ਲੜਾਈ ਲੜੀ ਹੈ। ਹਾਂ, ਇਹ ਗੱਲ ਵੱਖਰੀ ਹੈ ਕਿ ਜਦੋਂ ਅਕਾਲੀ ਦਲ ਦਾ ਆਧੁਨਿਕੀਕਰਨ ਹੋਇਆ, ਉਸ ਟਾਈਮ ਤੋਂ ਅਕਾਲੀ ਦਲ ਦੇ ਨੇ ਵੀ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਨੇ। ਇੱਥੇ ਦੀ ਲੀਡਰਸ਼ਿਪ ਨੇ ਇਹਦੀ ਨੇ ਉਹ ਗਲਤੀਆਂ ਕੀਤੀਆਂ ਨੇ ਜਿਹੜੀਆਂ ਸ਼ਾਇਦ ਕਦੇ ਮਾਫ ਨਾ ਕੀਤੀਆਂ ਜਾਣ। ਪਰ ਫਿਰ ਵੀ ਪੰਜਾਬੀ ਤੇ ਸਿੱਖ ਫਰਾਕ ਦਿਲ ਨੇ, ਸਾਫ਼ ਦਿਲ ਦੇ ਨਾਲ ਅਗਰ ਮਾਫੀਆਂ ਮੰਗੀਆਂ ਜਾਣ, ਅਹਿਸਾਸ ਆਪਣੇ ਆਪ ਨੂੰ ਕਰਾਇਆ ਜਾਵੇ, ਆਪਣੇ ਦਿਲ ਨੂੰ ਕਰਾਇਆ ਜਾਵੇ ਲੀਡਰਾਂ ਵੱਲੋਂ ਕਿ ਹਾਂ, ਅਸੀਂ ਜੋ ਕੁਝ ਕੀਤਾ ਸੀ ਇਹ ਗਲਤ ਸੀ, ਇਹਦੇ ਵਿੱਚ ਕੋਈ ਆਰਗੂਮੈਂਟ ਨਹੀਂ, ਅੱਗੇ ਤੋਂ ਅਸੀਂ ਵਾਅਦਾ ਕਰਦੇ ਹਾਂ ਅਸੀਂ ਕਦੇ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਾਂਗੇ, ਚੰਗੀ ਲੀਡਰਸ਼ਿਪ ਪੰਜਾਬ ਨੂੰ ਦਿੱਤੀ ਜਾਵੇ। ਜਿਨ੍ਹਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਨੇ ਉਹ ਆਪਣੇ ਆਪ ਨੂੰ ਪਿੱਛੇ ਕਰ ਲੈਣ ਔਰ ਉਹ ਸੰਗਤ ਕੋਲੇ ਜਾਣ ਵੀ ਜੇ ਤੁਸੀਂ ਸਾਨੂੰ ਚਾਹੁੰਦੇ ਹੋ ਤਾਂ ਅਸੀਂ ਆਵਾਂਗੇ, ਨਹੀਂ ਅਸੀਂ ਪਿੱਛੇ ਬੈਠੇ ਹਾਂ। ਸੋ ਚੰਗੀ ਨਰੋਈ ਲੀਡਰਸ਼ਿਪ ਆਵੇ ਪੰਜਾਬ ਦੇ ਵਿੱਚ, ਅਕਾਲੀ ਦਲ ਦੁਬਾਰਾ ਸਰਵਾਈਵ ਕਰੇ। ਇੱਥੋਂ ਤੱਕ ਕਿ ਇਹਦੇ ਵਿਰੋਧੀ ਵੀ ਇਹ ਗੱਲ ਕਹਿੰਦੇ ਨੇ, ਸੁਨੀਲ ਜਾਖੜ ਭਾਜਪਾ ਦੇ ਪ੍ਰਧਾਨ ਨੇ ਪੰਜਾਬ ਦੇ, ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ ਸੁਨੀਲ ਜਾਖੜ। ਇਸ ਤੋਂ ਇਲਾਵਾ ਕਾਂਗਰਸ ਦੇ ਵੀ ਬਹੁਤ ਸਾਰੇ ਲੀਡਰਾਂ ਨੇ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਜੀਵਤ ਰਹਿਣਾ ਬੜੀ ਵੱਡੀ ਗੱਲ ਆ, ਕਿਉਂਕਿ ਪੰਜਾਬ ਦੇ ਅਸਲ ਮੁੱਦਿਆਂ ਵੱਲ ਤਾਂ ਹੀ ਕਹਿੰਦੇ ਗੱਲਬਾਤ ਉੱਠੇਗੀ। ਸੋ ਕਿੰਨੇ ਕੁ ਅਸਲ ਮੁੱਦਿਆਂ ਵੱਲ ਗੱਲਬਾਤ ਅਕਾਲੀ ਦਲ ਉਠਾਉਣ ਦੇ ਵਿੱਚ ਕਾਮਯਾਬ ਹੁੰਦਾ, ਇਹ ਹੁਣ ਸਮਾਂ ਦੱਸੇਗਾ। ਸੋ ਕੁੱਲ ਮਿਲਾ ਕੇ ਅਕਾਲੀ ਦਲ ਨੇ ਅਗਰ ਸਰਵਾਈਵ ਕਰਨਾ ਤਾਂ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਇਹਨਾਂ ਨੂੰ ਇਮਾਨਦਾਰੀ ਦੇ ਨਾਲ, ਸਾਫ਼ ਦਿਲ ਦੇ ਨਾਲ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਣਾ ਪਏਗਾ। ਫਰਜ਼ੀ ਤੌਰ ਦੇ ਉੱਤੇ ਮਾਫੀਆਂ ਲੋਕਾਂ ਨੇ ਇਹਨਾਂ ਦੀਆਂ ਪ੍ਰਵਾਨ ਨਹੀਂ ਕਰਨੀਆਂ। ਇਸ ਲੀਡਰਸ਼ਿਪ ਦੇ ਵਿੱਚ ਅੱਜ ਵੀ ਕੁਝ ਐਸੇ ਲੋਕ ਸ਼ੁਕਣੀ ਬੈਠੇ ਨੇ ਜਿਹੜੇ ਕਿ ਅਕਾਲੀ ਦਲ ਨੂੰ ਸਰਵਾਈਵ ਕਰਨ ਤੋਂ ਰੋਕਣਾ ਚਾਹੁੰਦੇ ਨੇ। ਇਹਨਾਂ ਦੇ ਪਿੱਛੇ ਕੋਈ ਪਾਰਟੀਆਂ ਕੰਮ ਕਰ ਰਹੀਆਂ ਨੇ ਜਾਂ ਇਹਨਾਂ ਦੀ ਸੋਚ ਇੱਥੋਂ ਤੱਕ ਗਿਰ ਚੁੱਕੀ ਹੈ, ਜਾਂ ਇਹ ਮੰਨਦੇ ਨੇ ਕਿ ਜੇਕਰ ਇਹ ਮੌਜੂਦਾ ਲੀਡਰਸ਼ਿਪ ਨਾ ਰਹੀ ਤੇ ਸਾਨੂੰ ਵੀ ਕਿਸੇ ਨੇ ਨਹੀਂ ਪੁੱਛਣਾ। ਸੋ ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ। ਸੋ ਕੁੱਲ ਮਿਲਾ ਕੇ ਇਹਨਾਂ ਲੋਕਾਂ ਨੂੰ ਵੀ ਪਹਿਚਾਣਿਆ ਜਾਵੇ ਵੀ ਉਹ ਲੋਕ ਕਿਹੜੇ ਨੇ ਜਿਹੜੇ ਅਕਾਲੀ ਦਲ ਨੂੰ ਮਜ਼ਬੂਤ ਹੁੰਦਾ ਨਹੀਂ ਦੇਖਣਾ ਚਾਹੁੰਦੇ, ਅਕਾਲੀ ਦਲ ਦੇ ਵਿੱਚ ਵੀ ਬੈਠੇ ਨੇ ਉਹ ਲੋਕ। ਸੋ ਕੁੱਲ ਮਿਲਾ ਕੇ ਅਕਾਲੀ ਦਲ ਮਜ਼ਬੂਤ ਹੋਵੇ, ਅਕਾਲੀ ਦਲ ਅਤੀਤ ਦੀਆਂ ਕੀਤੀਆਂ ਗਲਤੀਆਂ ਨੂੰ ਮੰਨ ਕੇ ਨਵੇਂ ਸਿਰੇ ਤੋਂ ਪੰਜਾਬ ਦੇ ਵਿੱਚ ਆਪਣੇ ਸਿਆਸੀ ਸਫ਼ਰ ਸ਼ੁਰੂ ਕਰੇ, ਹੋ ਸਕਦਾ ਪੰਜਾਬੀ ਇਹਨਾਂ ਨੂੰ ਪ੍ਰਵਾਨ ਕਰ ਲੈਣ। ਉਹ ਦੂਜੇ ਪਾਸੇ ਕੁਝ ਪੰਜਾਬ ਪੁਲਿਸ ਦੀਆਂ ਆਪਾਂ ਗੱਲਾਂ ਦੀ ਜ਼ਿਕਰ ਕਰਾਂਗੇ, ਜਿਹੜੀਆਂ ਇੱਕ ਪਾਸੇ ਤਾਂ ਪੰਜਾਬ ਪੁਲਿਸ ਜਿਹੜੀ ਹੈ ਕਈ ਵਾਰੀ ਇਹਨਾਂ ਤੇ ਇਲਜ਼ਾਮ ਲੱਗਦੇ ਕਿ ਦੋਸ਼ੀ ਇਹਨਾਂ ਤੋਂ ਫੜੇ ਨਹੀਂ ਜਾਂਦੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦੀ ਤੋਏ ਤੋਏ ਵੀ ਹੁੰਦੀ ਹੈ, ਪਰ ਕਈ ਵਾਰੀ ਚੰਗੇ ਕੰਮ ਲਈ ਪ੍ਰਸ਼ੰਸਾ ਵੀ ਕਰਨੀ ਬਣਦੀ ਹੈ। ਸੋ ਇੱਕ ਗੱਲ ਜਿਹੜੀ ਸਾਹਮਣੇ ਆਈ ਹੈ, ਸੁਖਜਿੰਦਰ ਸਿੰਘ ਰੰਧਾਵਾ ਦੀ ਆਪਾਂ ਗੱਲ ਕੀਤੀ ਸੀ, ਉਹਨਾਂ ਦੇ ਬੇਟੇ ਨੂੰ ਧਮਕੀ ਦੇਣ ਵਾਲਾ ਵਿਅਕਤੀ ਇਹਨਾਂ ਨੇ ਚੌਵੀਆਂ ਘੰਟਿਆਂ ਦੇ ਵਿੱਚ ਅਰੈਸਟ ਕਰ ਲਿਆ। ਔਰ ਜਿਹੜਾ ਆਪਣੇ ਆਪ ਨੂੰ ਜੱਗੂ ਭਗਵਾਨਪੁਰੀਆ ਦਾ ਬੰਦਾ ਦੱਸਦਾ ਸੀ, ਉਹ ਜਦੋਂ ਪੁਲਿਸ ਦੀ ਗ੍ਰਿਫਤ 'ਚ ਆ ਗਿਆ ਇੱਕਦਮ ਮੁੱਕਰ ਗਿਆ, ਕਹਿੰਦਾ ਮੈਂ ਤਾਂ ਮਖੌਲ ਕੀਤਾ ਸੀਗਾ। ਸੋ ਅਣਜਾਣਪਣੇ ਦੇ ਵਿੱਚ ਉਸ ਬੰਦੇ ਵੱਲੋਂ ਜਾਂ ਚੌੜ ਦੇ ਵਿੱਚ ਕਹਿ ਲਓ ਉਸ ਬੰਦੇ ਵੱਲੋਂ ਜਿਹੜਾ ਇਹ ਮੈਸੇਜ ਪਾਇਆ ਗਿਆ, ਅੱਜ ਉਹਦੇ ਉੱਤੇ ਭਾਰੀ ਪੈ ਗਿਆ। ਪੁਲਿਸ ਨੇ ਉਹਦੀ ਗੱਲ ਸੁਣ ਲਈ ਹੈ, ਪਰ ਇਹ ਹੈ ਕਿ ਉਹਨੂੰ ਛੱਡਿਆ ਨਹੀਂਗਾ। ਪੁਲਿਸ ਉਹਦੇ ਸਾਰੇ ਸਿਸਟਮ ਨੂੰ ਖੰਗਾਲ ਰਹੀ ਹੈ, ਉਹਦੇ ਫੋਨ ਨੈਟਵਰਕ, ਉਹਦਾ ਸਾਰਾ ਸਿਸਟਮ ਖੰਗਾਲਿਆ ਜਾ ਰਿਹਾ, ਉਹਦਾ ਸਰਕਲ ਦੇਖਿਆ ਜਾ ਰਿਹਾ ਵੀ ਕੈਸੇ ਲੋਕਾਂ ਦੇ ਨਾਲ ਉੱਠਣੀ ਬੈਠਣੀ ਹੈ। ਉਸ ਤੋਂ ਬਾਅਦ ਪੁਲਿਸ ਨੇ ਜਾ ਕੇ ਉਹਦਾ ਕਿਤੇ ਖਹਿੜਾ ਛੱਡਣਾ, ਪਰ ਮਾਮਲਾ ਜ਼ਰੂਰ ਦਰਜ ਹੋ ਗਿਆ। ਮੈਂ ਮੀਡੀਆ ਦੇ ਉੱਤੇ ਵੀ ਇਹ ਗੱਲ ਅਕਸਰ ਕਹਿਣਾ ਹੁੰਦਾ ਕਿ ਸੋਸ਼ਲ ਮੀਡੀਆ ਦੋ ਧਾਰੀ ਤਲਵਾਰ ਹੈ, ਇਹਦੇ ਉੱਤੇ ਕਿਸ ਤਰ੍ਹਾਂ ਚੱਲਣਾ ਇਹ ਅਸੀਂ ਤੈਅ ਕਰਨਾ। ਤੇ ਦੂਜੇ ਪਾਸੇ ਇਹਨੂੰ ਅਗਰ ਸਹੀ ਵਰਤੋਂ ਕਰਾਂਗੇ ਤਾਂ ਇਹਦੇ ਵਰਗਾ ਹਥਿਆਰ ਕੋਈ ਨਹੀਂ, ਜਦੋਂ ਇਹਦੀ ਦੁਰਵਰਤੋਂ ਹੋ ਗਈ ਤਾਂ ਇਹਦੇ ਵਰਗਾ ਮਾੜਾ ਹਥਿਆਰ ਵੀ ਕੋਈ ਨਹੀਂਗਾ। ਸੋ ਕਿਤੇ ਵੀ ਤੁਸੀਂ ਇਹ ਸੋਚਦੇ ਹੋ ਵੀ ਮੇਰੀ ਆਈਡੀ ਫੜੀ ਨਹੀਂ ਜਾਣੀ, ਮੈਂ ਜਿਹਨੂੰ ਮਰਜ਼ੀ ਜੋ ਮਰਜ਼ੀ ਪੰਜਾਬੀ 'ਚ ਕਹੀਏ ਬਕਵਾਸ ਲਿਖੀ ਜਾਵਾਂ, ਬਕਵਾਸ ਮਾਰਾਂ, ਹਰਗਿਜ਼ ਨਹੀਂ। ਤੁਸੀਂ ਜੋ ਵੀ ਕਰੋਗੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਭਲਕੇ ਤੁਸੀਂ ਫੜੇ ਜਾਣਾ। ਇਸ ਚੀਜ਼ ਦਾ ਆਪਣੇ ਮਨ ਦੇ ਵਿੱਚ ਰੱਖਿਓ। ਪਹਿਲੀ ਗੱਲ, ਤੁਹਾਨੂੰ ਅਧਿਕਾਰ ਕਿਹਨੇ, ਸਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਅਸੀਂ ਕਿਸੇ ਨੂੰ ਮਾੜੇ ਸ਼ਬਦ ਬੋਲੀਏ? ਤੁਸੀਂ ਮਿਆਰੀ ਸ਼ਬਦਾਂ ਦੇ ਵਿੱਚ ਵੀ ਕਿਸੇ ਦਾ ਵਿਰੋਧ ਕਰ ਸਕਦੇ ਹੋ। ਹੁਣ ਮੈਨੂੰ ਕੋਈ ਅਗਰ ਲੀਡਰ ਨਹੀਂ ਚੰਗਾ ਲੱਗਦਾ, ਮੈਂ ਕਹਿ ਸਕਦਾ ਵੀ ਭਾਈ ਮੈਨੂੰ ਆਹ ਲੀਡਰ ਇਸ ਕਰਕੇ ਚੰਗਾ ਨਹੀਂ ਲੱਗਦਾ, ਪਰ ਜੇ ਮੈਂ ਉਹਨੂੰ ਗਾਲਾਂ ਕੱਢਾਂ, ਇਹ ਮੈਨੂੰ ਕਿਹਨੇ ਅਧਿਕਾਰ ਦਿੱਤਾ? ਜਾਂ ਮੈਂ ਉਹਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇਵਾਂ, ਜਿੱਥੇ ਅਸੀਂ ਆਪ ਫਿਰ ਮੁਸੀਬਤ 'ਚ ਫਸਦੇ ਹਾਂ, ਸਾਡੇ ਮਾਂ-ਬਾਪ ਦਾ ਮਗਰੋਂ ਕੀ ਹਾਲ ਹੁੰਦਾ ਇਹ ਤੁਹਾਨੂੰ ਸਾਨੂੰ ਸਭ ਨੂੰ ਪਤਾ ਹੈ। ਦੂਜੇ ਪਾਸੇ ਪੰਜਾਬ ਪੁਲਿਸ ਦਾ ਇੱਕ ਐਸਪੀ ਜਿਹੜਾ ਕਿ ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨਾਲ ਬੜੀ ਤਲਖੀ ਦੇ ਵਿੱਚ ਗੱਲ ਕਰਦਾ ਸੀ, ਜਿਹੜੇ ਨੇ ਬਹੁਤ ਐਸੇ ਸ਼ਬਦ ਬੋਲੇ ਜਿਹੜੇ ਕਿ ਇੱਕ ਪੁਲਿਸ ਅਧਿਕਾਰੀ ਦੇ ਮੂੰਹੋਂ ਨਹੀਂ ਸੀ ਜੱਚਦੇ, ਉਸ ਅਧਿਕਾਰੀ ਨੂੰ ਸੁਣਿਆ ਪੰਜਾਬ ਸਰਕਾਰ ਨੇ, ਡੀਜੀਪੀ ਪੰਜਾਬ ਨੇ ਸਸਪੈਂਡ ਕਰ ਦਿੱਤਾ, ਕਿਉਂਕਿ ਪੁਲਿਸ ਵਿਭਾਗ ਦੇ ਜਿਹੜੇ ਰੂਲ ਨੇ ਉਹਦੇ ਵਿੱਚ ਇਹ ਗੱਲਾਂ ਬਾਤਾਂ ਉਹਦੀਆਂ ਫਿੱਟ ਨਹੀਂ ਬੈਠਦੀਆਂ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਸੋ ਪੁਲਿਸ ਮੁਲਾਜ਼ਮ ਜਿਹੜੇ ਨੇ, ਅਧਿਕਾਰੀ ਨੇ, ਉਹਨਾਂ ਨੂੰ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ, ਕਿਸੇ ਪਾਰਟੀ ਵਿਸ਼ੇਸ਼ ਦੇ ਲਈ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਕੰਮ। ਸੋ ਇਸ ਤਰ੍ਹਾਂ ਦੇ ਇਲਜ਼ਾਮ ਇਹਨਾਂ ਇਸ ਅਧਿਕਾਰੀ ਦੇ ਉੱਤੇ ਲੱਗੇ ਸੀ ਕਿ ਉਹ ਪੁਲਿਸ ਅਧਿਕਾਰੀ ਘੱਟ ਕਿਸੇ ਪਾਰਟੀ ਵਿਸ਼ੇਸ਼ ਲਈ ਕੰਮ ਕਰਦੇ ਜ਼ਿਆਦਾ ਨਜ਼ਰ ਆਏ। ਸੋ ਅੱਜ ਆਖਰਕਾਰ ਪੰਜਾਬ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਆ ਇਸ ਅਧਿਕਾਰੀ ਨੂੰ ਜਿਹੜਾ ਉਹਦੀਆਂ ਸੇਵਾਵਾਂ ਸਸਪੈਂਡ ਕਰ ਦਿੱਤੀਆਂ ਨੇ। ਸੋ ਅਗਲੀ ਗੱਲਬਾਤ ਕਰੀਏ ਤੇ ਜੇਕਰ ਪੁਲਿਸ ਕੁਝ ਕਰਨ ਤੇ ਹੀ ਆ ਜਾਵੇ, ਕੀ ਨਹੀਂ ਕਰ ਸਕਦੀ। ਛੱਤੀਸਗੜ੍ਹ 'ਚ ਇੱਕ ਮਹਿੰਦਰਾ ਪੰਜ ਸੌ ਪਝੱਤਰ ਟਰੈਕਟਰ ਚੋਰੀ ਹੁੰਦਾ, ਚੋਰੀ ਹੋ ਕੇ ਬਰਨਾਲਾ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ ਪਹੁੰਚ ਜਾਂਦਾ। ਪੁਲਿਸ ਵੱਲੋਂ ਉਸ ਟਰੈਕਟਰ ਨੂੰ ਬਰਾਮਦ ਕਰਕੇ ਉਹਦੇ ਅਸਲ ਮਾਲਕ ਤੱਕ ਪਹੁੰਚਾਇਆ ਜਾਂਦਾ। ਮੋਹਤਬਰਾਂ ਦੀ ਹਾਜ਼ਰੀ ਦੇ ਵਿੱਚ ਟਰੈਕਟਰ ਜਿਹੜਾ ਉਸ ਵਿਅਕਤੀ ਤੱਕ ਪਹੁੰਚਾਇਆ ਜਾਂਦਾ ਜਿਹੜਾ ਕਿ ਛੱਤੀਸਗੜ੍ਹ ਦਾ ਰਹਿਣ ਵਾਲਾ ਹੈ। ਸੋ ਉਹ ਪੰਜਾਬ ਪੁਲਿਸ ਦੀ ਪ੍ਰਸ਼ੰਸਾ ਕਰਦਾ ਵੀ ਨਜ਼ਰ ਆਇਆ। ਸਾਡੀ ਪੁਲਿਸ, ਸਾਡੀਆਂ ਫੋਰਸਿਸ ਕਾਬਲ ਨੇ ਸਭ ਕੁਝ ਕਰਨ ਦੇ ਲਈ, ਪਰ ਇਹ ਹੈ ਵੀ ਇਹ ਇਮਾਨਦਾਰੀ ਨਾਲ ਆਪਣਾ ਕੰਮ ਕਰਨ ਔਰ ਦੂਸਰਾ ਸਿਆਸੀ ਦਖਲ ਅੰਦਾਜ਼ੀ ਕਿਸੇ ਵੀ ਕੀਮਤ ਤੇ ਇਹਨਾਂ ਕੰਮਾਂ ਦੇ ਵਿੱਚ ਨਾ ਹੋਵੇ, ਫਿਰ ਇਹ ਸਿਸਟਮ ਸਾਡਾ ਇਮਾਨਦਾਰੀ ਨਾਲ ਕੰਮ ਕਰ ਸਕਦਾ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਅੱਜ ਤੁਸੀਂ ਜੁੜੇ ਸੀਗੇ। ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਨਾਲ ਜੁੜਿਆ ਕਰੋ। ਸੰਡੇ ਦੇ ਦਿਨ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ, ਕੁਝ ਹੋਰ ਖੁੱਲੀਆਂ ਵਿਚਾਰਾਂ, ਕੁਝ ਪੰਜਾਬ ਦੀਆਂ ਜੋ ਹੋਰ ਘਟਨਾਵਾਂ ਖਬਰਾਂ ਚੱਲਦੀਆਂ ਨੇ ਉਹਦੇ ਉੱਤੇ ਚਰਚਾ ਕਰਿਆ ਕਰਾਂਗੇ। ਔਰ ਜਿੰਨੇ ਤੁਸੀਂ ਜੁੜੇ ਹੋ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਪਰਿਵਾਰ ਦਾ ਹਿੱਸਾ ਬਣ ਜਿਓ। ਸੋ ਆਪਾਂ ਇਸ ਵਾਅਦੇ ਨਾਲ ਕਿ ਕੱਲ ਫਿਰ ਮਿਲਾਂਗੇ ਪੰਜਾਬ ਦੀਆਂ, ਦੇਸ਼ ਦੀਆਂ, ਦੁਨੀਆ ਦੀਆਂ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ। ਉਹਦੇ ਲਈ ਦਾ ਆਪਣਾ ਤੁਹਾਡਾ ਥੋੜਾ ਜਿਹਾ ਕਰਿਓ ਇੰਤਜ਼ਾਰ। ਤੇ ਇਸ ਪ੍ਰੋਗਰਾਮ ਦੌਰਾਨ ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਮੇਰੇ ਵੱਲੋਂ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਦੋਨੇ ਹੱਥ ਜੋੜ ਕੇ ਮਾਫੀ। ਇਹ ਵਾਅਦਾ ਫਿਰ ਤੁਹਾਡੇ ਨਾਲ ਦੁਹਰਾਉਣਾ, ਪੰਜਾਬ ਦੀ ਅਸਲ ਤਸਵੀਰ ਤੁਹਾਡੇ ਤੱਕ ਲੈ ਕੇ ਆਵਾਂਗੇ। ਹਰ ਰੋਜ਼ ਲਾਈਵ ਖਬਰਾਂ ਦੇ ਨਾਲ ਹਰ ਰੋਜ਼ ਲਾਈਵ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆਵਾਂਗੇ। ਤਾਂ ਹੀ ਸੰਭਵ ਹੈ ਜੇਕਰ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਹਦੇ ਨਾਲ ਜੁੜੋਗੇ ਔਰ ਸਾਡੇ ਪ੍ਰੋਗਰਾਮ ਨੂੰ ਲਾਈਕ ਕਰੋ ਤੇ ਨਾਲ ਦੀ ਨਾਲ ਸ਼ੇਅਰ ਕਰੋ ਔਰ ਨਾਲ ਦੀ ਨਾਲ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਇਹਨੂੰ ਤੁਸੀਂ ਅੱਗੇ ਲੈ ਕੇ ਜਾਓ। ਸੇਵਾ ਸਾਡੇ ਖਹਿਰਾ ਸਾਹਿਬ, ਤੇਗਵੀਰ ਸਿੰਘ ਖਹਿਰਾ ਸਾਹਿਬ ਵੀ ਇਸ ਲਾਈਵ ਦੇ ਵਿੱਚ ਜੁੜ ਚੁੱਕੇ ਨੇ। ਖਹਿਰਾ ਸਾਹਿਬ ਬੁਲਾ ਦਿਓ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਸਾਡੇ ਚੈਨਲ ਸਬਸਕ੍ਰਾਈਬ ਕਰ ਲਿਆ। ਮੈਂ ਹੁਣ ਇੱਥੇ ਇੱਥੇ ਹੀ ਬਸ ਖੇਡਦਾ ਪਿਆ ਸੀ।
ਸਾਰੀਆਂ ਖਬਰਾਂ ਸੁਣੀਆਂ ਤੁਸੀਂ?
ਯੈਸ।
ਤੇ ਕੀ ਕਹੋਗੇ ਸਾਰੇ ਦਰਸ਼ਕਾਂ ਨੂੰ?
Bye bye.
Bye bye ਕਹਾਂਗੇ ਹੁਣ। ਲਓ ਜੀ, ਹੁਣ ਖਹਿਰਾ ਸਾਹਿਬ ਨੇ ਬਾਏ ਬਾਏ ਕਰਤੀ ਹੈ। ਸਮਾਂ ਆ ਗਿਆ ਕਿ ਹੁਣ ਆਪਾਂ ਖਹਿਰਾ ਸਾਹਿਬ ਲੈ ਲਈਏ ਇਜਾਜ਼ਤ ਆਪਾਂ ਦਰਸ਼ਕਾਂ ਤੋਂ।
ਹਾਂਜੀ।
ਸੋ ਬਿਲਕੁਲ ਜੀ, ਸੋ ਤੇਗਵੀਰ ਸਿੰਘ ਖਹਿਰਾ ਸਾਹਿਬ ਸਾਡੇ ਇਹਨਾਂ ਨੇ ਕਹਿ ਦਿੱਤਾ ਵੀ ਹੁਣ ਆਪਾਂ ਅੱਜ ਦਾ ਲਾਈਵ ਇੱਥੇ ਸਮਾਪਤ ਕਰਾਂਗੇ। ਸੋ ਇਸ ਵਾਅਦੇ ਨਾਲ ਕਿ ਕੱਲ ਫਿਰ ਮਿਲਾਂਗੇ ਜੀ ਆਪਾਂ, ਤੇ ਦਿਓ ਇਜਾਜ਼ਤ। ਅੱਜ ਛੁੱਟੀ ਕਾਰਨ ਖਹਿਰਾ ਸਾਹਿਬ ਵੀ ਸਾਡੇ ਨਾਲ ਸੀਗੇ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿੰਨਾ ਤੁਸੀਂ ਪਿਆਰ ਤੇਗਵੀਰ ਖਹਿਰਾ ਨੂੰ ਵੀ ਦਿੰਦੇ ਹੋ ਤੇ ਉਹ ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਫਿਰ ਮੈਂ ਕਹਿੰਦਾ ਵੱਧ ਘੱਟ ਕਿਹਾ ਗਿਆ ਉਹਦੇ ਲਈ ਮਾਫੀ। ਸੋ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਗੱਲ ਕਹਿਣੀ ਆ।
ਹਾਂਜੀ।
ਅ, ਮੈਂ ਮੈਂ ਮੈਨੂੰ ਮੈਂ ਮੈਂ ਹਮੇਸ਼ਾ ਤੁਹਾਡੇ ਨਾਲ ਆਉਂਦਾ ਹੁੰਦਾ ਆ।
ਹੂੰ ਹੂੰ
ਜਦ ਮੈਂ ਛੋਟਾ ਸੀਗਾ ਥੋੜ੍ਹਾ ਜਿਹਾ, ਉ- ਉਦੋਂ ਮੇਰੇ ਡੈਡੀ ਇਹ ਸਾਡੇ ਇੱਕ ਕਮਰਾ ਲੱਕੜੀ ਦਾ, ਉਹ ਤੇ ਪ੍ਰੋਗਰਾਮ ਕਰਦੇ ਹੁੰਦੇ ਸੀ।
ਹੂੰ
ਉਹ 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 ਵਾਲੀ ਲੱਕੜੀ ਕਮਰੇ 'ਚ ਉੱਥੇ ਮੈਂ ਚੁੱਪਚਾਪ ਬਹਿ ਹੁੰਦਾ ਸੀ, ਉਹ 'ਚ ਏਸੀ ਹੁੰਦਾ ਸੀ।
ਹੂੰ ਬਿਲਕੁਲ ਬਿਲਕੁਲ। ਸੋ ਇਹ ਸਟੂਡੀਓ ਦੀ ਗੱਲ ਕਰ ਰਿਹਾ ਤੇਗਵੀਰ ਸਿੰਘ ਖਹਿਰਾ। ਸੋ ਮੇਰਾ ਦੋਹਤਾ ਹੈ ਜੀ, ਮੇਰੇ ਕੋਲ ਰਹਿੰਦਾ। ਸੋ ਜਿਹੜੇ ਮੈਨੂੰ ਪਰਿਵਾਰਕ ਤੌਰ ਦੇ ਉੱਤੇ ਜਾਣਦੇ ਨੇ ਉਹ ਜਾਣਦੇ ਨੇ ਕਿ ਮੇਰੀਆਂ ਦੋਨੋਂ ਬੇਟੀਆਂ ਨੇ ਬੜੀਆਂ ਕਾਬਲ ਨੇ, ਹੋਣਹਾਰ ਧੀਆਂ ਨੇ ਮੇਰੀਆਂ। ਸੋ ਇਹ ਬੇਟੀ ਜਿਹੜੀ ਹੈ ਮੇਰੀ ਹਰਮਨਪ੍ਰੀਤ ਕੌਰ, ਜਿਹੜੀ ਕਿ ਅੰਤਰਰਾਸ਼ਟਰੀ ਐਥਲੀਟ ਹੈ, ਉਹਦਾ ਬੇਟਾ ਇਹ। ਸੋ ਇਹ ਮੇਰੇ ਕੋਲ ਰਹਿੰਦਾ ਤੇ ਬਹੁਤ ਪਿਆਰਾ ਬੱਚਾ ਹੈ। ਸੋ ਆਪਣੀ ਪੜ੍ਹਾਈ ਦੇ ਵਿੱਚ ਵੀ ਲਾਈ ਬਹੁਤ ਇੰਟੈਲੀਜੈਂਟ ਹੈ। ਸੋ ਜਿਹੜੀ ਵੀ ਗੱਲ ਇਹਨੂੰ ਕਹਿੰਦੇ ਆ ਬੜੀ ਗੌਰ ਦੇ ਨਾਲ ਸੁਣਦਾ ਤੇ ਸਮਝਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹ ਗੱਲ ਤੁਹਾਡੇ ਨਾਲ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਇਸ ਚੈਨਲ ਦੇ ਉੱਤੇ ਤੁਸੀਂ ਇਹਦਾ ਵੀ ਕੋਈ ਨਾ ਕੋਈ ਪ੍ਰੋਗਰਾਮ ਦੇਖਿਆ ਕਰੋਗੇ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, Bye bye.
Bye bye.
ਪਹਿਲੇ ਮੈਂ ਦੇਖ ਰਿਹਾ ਸੀ।